ਮੈਂ ਹੁਸਨ ਧਾਲੀਵਾਲ ਤੇ ਅੱਜ ਕਾਫੀ ਟਾਈਮ ਬਾਅਦ ਆਪਾਂ ਹੋਏ ਆ ਲਾਈਵ, ਕਿਉਂਕਿ ਮੈਂ ਆਇਆ ਸੀ ਇੱਥੇ Beach ਤੇ, ਤੇ ਮੇਰਾ ਬਲੌਗ ਵੀ ਆ ਰਿਹਾ, ਬਲੌਗ ਨੂੰ ਜ਼ਰੂਰ ਦੇਖਿਓ। ਤੇ ਹੁਣ ਤੁਹਾਨੂੰ Beach ਦੇ ਥੋੜੇ ਜਿਹੇ ਨਜ਼ਾਰੇ ਦਿਖਾਉਣੇ ਆ। ਬਈ ਸਿਰਾ ਗੱਲਬਾਤ ਹੋਈ ਪਈ ਆ Beach ਤੇ, ਚੈੱਕ ਕਰੋ ਤੁਸੀਂ।